Khabarwaale T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਜੱਟਪ੍ਰੀ। ਅੱਜ ਸਾਡੇ ਸਟੂਡੀਓ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸੈਕਟਰੀ ਤੇ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਜੀ ਮੌਜੂਦ ਨੇ। ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਗੱਲ ਕਰਾਂਗੇ ਗਰੇਵਾਲ ਸਾਹਿਬ, ਜਿਹੜਾ ਕਿ ਹੁਣ ਚਰਚਾ ਦਾ ਵਿਸ਼ਾ ਜਿਹੜਾ ਫਿਲਮ ਬਣੀ ਹੋਈ ਆ ਪੰਜਾਬ ਦੇ ਵਿੱਚ, ਭਾਵੇਂ ਤਾਂ ਹੋਰ ਵੀ ਜੇ ਕਹੀਏ ਮਹਾਕੁੰਭ ਚੱਲਦਾ, ਉੱਥੇ ਮੋਨਾਲੀਸਾ ਚੱਲ ਰਹੀ ਆ ਜਿਹੜੀ ਮਾਲਾਵਾਂ ਵੇਚਣ ਵਾਲੀ ਸੀ। ਇੱਥੇ ਜਿਹੜਾ ਹੈਗਾ ਪੰਜਾਬ 'ਚ ਸਿੱਖਾਂ ਦੇ ਵਿੱਚ punjab ninety five, punjab ਉੱਨੀ ਸੌ ਪਚਾਨਵੇਂ ਫਿਲਮ diljit dosanjh ਦੀ ਚੱਲ ਰਹੀ ਆ ਚਰਚਾ, ਜਿਹੜੀ ਕਿ ਰਿਲੀਜ਼ ਨਹੀਂ ਹੋਈ ਪੰਜਾਬ ਦੇ ਵਿੱਚ, ਕਿਉਂਕਿ ਕੇਂਦਰ ਨੇ ਜਿਹੜਾ ਹੈਗਾ ਸੈਂਸਰ ਬੋਰਡ ਨੇ ਇਜਾਜ਼ਤ ਨਹੀਂ ਦਿੱਤੀ। ਫਿਰ ਵਿਦੇਸ਼ ਦੇ ਵਿੱਚ ਰਿਲੀਜ਼ ਹੋਣੀ ਸੀ, ਉੱਥੇ ਵੀ ਜਿਹੜਾ ਹੈਗਾ ਭਾਵੇਂ ਕਿ ਹੋਈ ਨਹੀਂ। ਪਰ ਇਹਦੇ ਬਾਰੇ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਆ? ਕਿਉਂਕਿ ਰਿਲੀਜ਼ ਹੋਣਾ ਜ਼ਰੂਰੀ ਆ ਫਿਲਮ ਦਾ, ਕਿਉਂਕਿ ਪਹਿਲਾਂ ਵੀ ਕਾਫੀ ਸਾਰੇ ਇਤਰਾਜ਼ ਲਵਾ ਕੇ ਉਹਨਾਂ ਨੇ ਮੇਰਾ ਖਿਆਲ ਕੱਟ ਲਗਾਏ ਗਏ, ਕਿਉਂਕਿ ਜਦੋਂ ਕਹਿੰਦੇ ਹੁੰਦੇ ਆ ਗਰੇਵਾਲ ਸਾਹਿਬ, ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਉਹਦੀ ਹਿਸਟਰੀ ਰਿਮੂਵ ਕਰ ਦਿਓ ਤਾਂ ਅਗਲੀਆਂ ਜਿਹੜੀਆਂ ਜਨਰੇਸ਼ਨ ਆ ਉਹਨਾਂ ਨੂੰ ਪਤਾ ਹੀ ਲੱਗਦਾ, ਨਹੀਂ ਤਾਂ ਕਿਤੇ ਨਾ ਕਿਤੇ ਕੀੜਾ ਜਿਹੜਾ ਹੈਗਾ ਜਾਗ ਉੱਠਦਾ ਕੌਮ ਦਾ। ਪਰ ਇਹਦੇ ਬਾਰੇ ਆਪਾਂ ਫਿਲਮ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਅਜੇ ਤੱਕ ਕੋਈ ਅਜਿਹਾ ਉਪਰਾਲਾ ਨਹੀਂ ਕੀਤਾ ਗਿਆ ਵੱਡਾ ਵੀ ਫਿਲਮ ਨੂੰ ਜਿਹੜਾ ਹੈਗਾ ਤੁਰੰਤ ਜਿਹੜਾ ਰਿਲੀਜ਼ ਕਰਾਇਆ ਜਾਵੇ ਤੇ ਔਰ ਭਾਰਤ ਦੇ ਵਿੱਚ ਵੀ ਫਿਲਮ ਲੱਗੇ, ਜਦ ਕਿ ਜਿਹੜੀ ਬੀਬੀ ਹੈਗੀ ਆ ਵਿਵਾਦਮਈ, ਕੀ ਨਾਮ ਸੀ ਉਹਦਾ, ਕੰਗਨਾ ਰਣੌਤ, ਉਹਦੀ ਮੂਵੀ ਨੂੰ ਤਾਂ ਸ਼੍ਰੋਮਣੀ ਕਮੇਟੀ ਨੇ ਅੱਡੀਆਂ ਚੱਕ ਕੇ ਜ਼ੋਰ ਲਾਤਾ ਵੀ ਉਹ ਬੰਦ ਹੋਵੇ ਪੰਜਾਬ ਦੇ ਵਿੱਚ, ਪਰ ਇਹਦੇ ਲਈ ਕਿਉਂ ਨਹੀਂ ਅਜੇ ਤੱਕ ਕੀਤਾ?
ਕੰਗਨਾ
ਜੀ
ਦੇਖੋ, ਬੜੀ ਚੰਗਾ ਤੁਸੀਂ ਸਵਾਲ ਕੀਤਾ ਇਹ ਵੀ ਗੱਲ ਬਿਲਕੁਲ ਠੀਕ ਹੈ ਕਿ ਪੰਜਾਬ ਨਹੀਂ, ਮੈਂ ਸੋਚ ਰਿਹਾ ਕਿ ਮਾਨਵ ਅਧਿਕਾਰਾਂ ਦੀ ਗੱਲ ਕਰਨ ਵਾਲੇ ਜਿੰਨੇ ਵੀ ਲੋਕ ਆ ਉਹਨਾਂ ਦੇ ਲਈ ਬੜੀ ਵੱਡੀ ਇੱਕ ਪ੍ਰਾਇਓਰਟੀ ਹੈ ਇਹ ਜਿਹੜੀ punjab ਪਚਾਨਵੇਂ ਫਿਲਮ ਹੈ ਤੇ ਇਸ ਦੀ ਬਹੁਤ ਵੱਡੀ ਸਰਗਰਮੀ ਹੈ।
ਜੀ। ਜੀ, ਜੀ,
ਪਿਛਲੇ ਦਿਨਾਂ ਦੇ ਵਿੱਚ ਇਹ ਰਿਕਾਰਡ ਤੇ ਆਈ ਗੱਲ ਕਿ ਗੂਗਲ ਦੇ ਵਿੱਚ ਸਭ ਤੋਂ ਵੱਧ ਸਰਚ ਜਿਹੜਾ ਕੀਤਾ ਗਿਆ
punjab ninety five ਦਾ
ਪਚਾਨਵੇਂ ਦੇ ਨਾਲ ਜਸਵੰਤ ਸਿੰਘ ਖਾਲੜਾ ਦਾ ਕੀਤਾ ਗਿਆ ਕਿ ਜਿਹੜੀ ਫਿਲਮ ਰੋਕੀ ਜਾ ਰਹੀ ਹੈ ਉਹ ਕਿਉਂਕਿ ਜਸਵੰਤ ਸਿੰਘ ਖਾਲੜਾ ਦੇ ਨਾਮ ਦੀ ਫਿਲਮ, ਭਾਵੇਂ ਕਿ ਰੋਲ ਜਿਹੜਾ ਵਾ diljit dosanjh ਨੇ ਕੀਤਾ, ਬਹੁਤ ਅੱਛਾ punjabi ਕਲਾਕਾਰ ਆ, ਬਾਲੀਵੁੱਡ ਦੇ ਅੰਦਰ ਉਹਦਾ ਰੋਲ ਜਿਹੜਾ ਵਾ ਉਹ ਇਹ ਗੱਲ ਮੰਨਣਾ ਪਏਗਾ ਕਿ ਬਹੁਤ ਅੱਛਾ ਰੋਲ ਕੀਤਾ ਉਹਨੇ ਉਸ ਫਿਲਮ ਦੇ ਵਿੱਚ।
ਜੀ,
ਮੰਨ ਲਓ ਜਿਹੜਾ ਖਾਲੜਾ ਦੀ ਰੋਲ, ਖਾਲੜਾ ਦੇ ਘਰ ਦਾ, ਖਾਲੜਾ ਦੇ ਉਸ ਇਲਾਕਿਆਂ ਦਾ, ਖਾਲੜਾ ਨੇ ਕਿੱਥੇ ਕਿੱਥੇ ਕੰਮ ਕੀਤਾ, ਬਹੁਤ ਅੱਛਾ ਕੰਮ ਕੀਤਾ ਉਹਨੇ ਸੋ ਗੱਲ ਇਹ ਹੈ, ਸਭ ਤੋਂ ਪਹਿਲਾਂ ਸਾਨੂੰ ਇਸ ਗੱਲ ਬਾਰੇ ਪੂਰਨ ਤੌਰ ਤੇ ਜਾਣਨਾ ਪਏਗਾ ਕਿ ਪੰਜਾਬ ਨਾਲ ਅਕਸਰ ਵਿਤਕਰਾ ਹੁੰਦਾ ਰਹਿੰਦਾ ਤੁਸੀਂ ਹੁਣ ਐਮਰਜੈਂਸੀ ਦੀ ਗੱਲ ਕਰਦੇ ਹੋ, ਐਮਰਜੈਂਸੀ 'ਚ ਵੀ ਵਿਤਕਰਾ ਕੀਤਾ ਸਾਡੇ ਨਾਲ ਸਾਡੇ ਨਾਲ ਇੱਕ ਪਹਿਲਾਂ ਟ੍ਰੇਲਰ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਦਾ ਮੁੱਦਾ ਜਿਹੜਾ ਹੱਕ ਬਣਦਾ ਸੀ ਸਾਡਾ ਧਾਰਮਿਕ ਸੰਸਥਾਵਾਂ ਦੇ ਆਗੂ ਸਾਹਿਬਾਨ ਦਾ ਤੇ ਸਿੱਖਾਂ ਦੀ ਜਿਹੜੀ ਹੈ ਬਾਰੇ ਦੇ ਵਿੱਚ ਗਲਤ ਇਤਿਹਾਸ ਟਿੱਪਣੀਆਂ ਕੀਤੀਆਂ ਗਈਆਂ, ਦ੍ਰਿਸ਼ ਗਲਤ ਦਿਖਾਏ ਗਏ, ਅਸੀਂ ਉਹਦਾ ਉਹਦਾ ਜਿਹੜਾ ਕਹਿੰਦਾ ਸ਼ਿਕਾਇਤ ਜਿਹੜੀ ਆ ਮੰਤਰਾਲੇ ਕੋਲੇ ਕੀਤੀ, ਸੈਂਸਰ ਬੋਰਡ ਕੋਲੇ ਕੀਤੀ ਉਸ ਤੋਂ ਬਾਅਦ ਸਾਨੂੰ ਤਾਂ ਉਹਨਾਂ ਨੇ ਦੱਸਿਆ ਨਹੀਂ, ਨਾ ਦਿਖਾਈ ਗਈ ਫਿਲਮ ਤੇ ਫਿਲਮ ਇੱਥੇ ਜਾਰੀ ਕਰ ਦਿੱਤੀ ਗਈ।
ਜੀ। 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 ਜੀ।
ਪਰ ਬੜਾ ਮੈਨੂੰ ਇਸ ਗੱਲ ਦਾ ਅਫਸੋਸ ਹੋਇਆ ਕਿ ਇੰਨੇ ਵੱਡੇ ਦਮਗਜੇ ਮਾਰਨ ਵਾਲੀ ਜਿਹੜੀ ਕੰਗਨਾ ਸੀ, ਜਿਹੜੀ ਪੰਜਾਬ ਦੇ ਖਿਲਾਫ ਬੋਲਦੀ ਆ, ਸਿੱਖਾਂ ਦੇ ਖਿਲਾਫ ਬੋਲਦੀ ਆ, ਕਿਸਾਨਾਂ ਦੀਆਂ ਮਾਤਾਵਾਂ ਦੇ ਖਿਲਾਫ ਸੌ ਸੌ ਰੁਪਏ ਵਾਲੀ ਬੋਲਦੀ ਆ, ਹੈਰਾਨੀ ਇਸ ਗੱਲ ਦੀ, ਭਾਵੇਂ ਅੱਜ ਦਾ ਵਿਸ਼ਾ ਨਹੀਂ ਹੈ, ਹੈਰਾਨੀ ਇਸ ਗੱਲ ਦੀ ਮੈਨੂੰ ਹੋਈ ਕਿ ਜਦੋਂ ਉਹਦੇ ਮੰਡੀ ਦੇ ਇਲਾਕੇ ਵਿੱਚ ਜਿੱਥੋਂ ਐਮਪੀ ਆ, ਉੱਥੋਂ ਵੀ ਲੋਕਾਂ ਨੇ ਫਿਲਮ ਨਹੀਂ ਦੇਖੀ ਤੇ ਫਿਲਮ ਫਲਾਪ ਹੋ ਗਈ ਆ। ਚਲੋ ਮਸਲਾ ਕੀ ਆ ਵੀ, ਪਰ ਉਹ ਜ਼ੋਰ ਲਾਇਆ ਉਹਨਾਂ ਨੇ, ਜਾਰੀ ਕਰਤੀ। ਉਹ ਵੀ ਬਾਇਓਪਿਕ ਸੀਗੀ ਇੰਦਰਾ ਗਾਂਧੀ ਦੀ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਸਵੰਤ ਸਿੰਘ ਖਾਲੜਾ ਦੀ, ਸਾਨੂੰ ਸਭ ਤੋਂ ਪਹਿਲਾਂ ਇਸ ਗੱਲ ਬਾਰੇ ਪੂਰਨ ਤੌਰ ਤੇ ਸਮਝਣਾ ਪਏਗਾ ਕਿ ਜਸਵੰਤ ਸਿੰਘ ਖਾਲੜਾ ਇੱਕ ਵਿਅਕਤੀ ਹੈ ਜਿਹੜਾ ਕੋਈ ਕਿਸੇ ਧਰਮ ਦੇ ਖਿਲਾਫ ਨਾਅਰਾ ਨਹੀਂ ਲਾਉਂਦਾ, ਦੇਸ਼ ਦੇ ਅੱਤਵਾਦ ਦੀ ਗੱਲ ਨਹੀਂ ਕਰਦਾ, ਦੇਸ਼ ਦੇ ਵੱਖਵਾਦ ਦੀ ਗੱਲ ਨਹੀਂ ਕਰਦਾ, ਕੋਈ ਖਾਲਿਸਤਾਨੀ ਝੰਡਾ ਨਹੀਂ ਚੁੱਕਦਾ, ਕੋਈ ਕਿਸੇ ਕਹਿੰਦੇ ਹੁੰਦੇ ਆ ਪਾਰਟੀ ਦੇ ਖਿਲਾਫ ਨਹੀਂ ਹੈਗਾ। ਉਸ ਵਿਅਕਤੀ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਜਦੋਂ ਉਹਨੂੰ ਇਸ ਗੱਲਾਂ ਦੀ ਸੋਝੀ ਪਈ, ਕਿਉਂਕਿ ਇੱਕ ਇਮਾਨਦਾਰ ਵਿਅਕਤੀ ਸੀ ਜਿਹੜਾ ਕਿ ਇੱਕ ਇਹ ਇੱਕ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ, ਉਹਦੀ ਘਰ ਵਾਲੀ ਵੀ ਇੱਕ ਟੀਚਰ ਸੀ, ਦੋਨੇ ਜਾਣੇ, ਭਾਵੇਂ ਉਹ ਪਹਿਲਾਂ ਇੱਕ ਨਕਸਲਾਈਟ ਮੂਵਮੈਂਟ ਦੇ ਵਿੱਚ ਸੀਗਾ, ਇੱਕ ਜਥੇਬੰਦਕ ਵਿਚਾਰਧਾਰਾ ਨਾਲ ਸੰਬੰਧਿਤ ਸੀ, ਤੇ ਉਹਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਫਿਰ ਉਹਨੇ ਆਪਣੇ ਨਾਲ ਕੁਝ ਬੰਦੇ ਜੋੜੇ ਹਿਊਮਨ ਰਾਈਟਸ ਨਾਲ ਸੰਬੰਧਿਤ, ਜਿਵੇਂ ਜਸਟਿਸ ਬੈਂਸ ਹੋ ਗਏ, ਇੱਕ ਰਾਮ ਕੁਮਾਰ ਹੋ ਗਏ।
ਜੀ।
ਇਹਨਾਂ ਨੇ ਸਾਰਿਆਂ ਨੇ ਇਸ ਗੱਲ ਦਾ ਚੁੱਕਣ ਚੁੱਕਿਆ ਕਿ ਇੱਥੇ ਜਿਹੜੇ ਸ਼ਮਸ਼ਾਨ ਘਾਟ ਨੇ, ਖਾਸ ਤੌਰ ਤੇ ਮਾਝੇ ਦੇ ਏਰੀਏ ਦੇ, ਤਰਨਤਾਰਨ ਸਾਹਿਬ ਹੋਏ, ਅੰਮ੍ਰਿਤਸਰ ਹੋ ਗਏ, ਹੋਰ ਇਹਦੇ ਨੇੜੇ ਦੇ, ਉੱਥੇ ਲਾਸ਼ਾਂ ਲਿਆਂਦੀਆਂ ਜਾਂਦੀਆਂ ਤੇ ਉਹਨਾਂ ਨੂੰ ਅਣਪਛਾਤੇ ਕਰਕੇ ਲਿਆਂਦਾ ਜਾਂਦਾ ਤੇ ਉਹਨਾਂ ਨੂੰ ਸਾੜ ਦਿੱਤਾ ਜਾਂਦਾ।
ਜੀ ਜੀ ਦਰਸ਼ਕਾਂ ਨੂੰ ਦੱਸ ਦਈਏ, ਅਸੀਂ ਕਾਲੇ ਦੌਰ ਦੀ ਗੱਲ ਕਰ ਰਹੇ ਹਾਂ, ਜਦੋਂ ਕਿ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਸੀ ਤੇ ਨੌਜਵਾਨ ਲੋਕਾਂ ਦੇ ਪੁੱਤ ਚੱਕ ਚੱਕ ਕੇ ਪੁਲਿਸ ਵਾਲਿਆਂ ਵੱਲੋਂ ਮਾਰ ਦਿੱਤੇ ਜਾਂਦੇ ਸੀ ਤੇ ਤਰੱਕੀਆਂ ਲਈਆਂ ਜਾਂਦੀਆਂ ਸੀ, ਤੇ ਕਈ ਸ਼ਰੀਕੇਬਾਜ਼ੀ 'ਚ ਵੀ ਇਹੋ ਜਿਹਾ ਕੁਝ ਜਿਹੜਾ ਹੈਗਾ ਕਤਲੇਆਮ ਹੋਇਆ ਤੇ ਅਣਪਛਾਤੀਆਂ ਲਾਸ਼ਾਂ ਉਸ ਸਮੇਂ ਕਹਿ ਕੇ ਸਾੜੀਆਂ ਜਾਂਦੀਆਂ ਸੀ, ਜਿਹਦਾ ਕਿ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਰਿਕਾਰਡ ਕਢਾਇਆ। ਤੇ ਉਹਦੇ ਬਾਰੇ ਜਿਹੜੀ ਹੈਗਾ ਆਪਾਂ ਕੰਟੀਨਿਊ
ਮੈਂ ਮੈਂ ਦੂਜੀ ਤੁਹਾਨੂੰ ਇਹ ਦੱਸਾਂ ਗੱਲ ਕਿ ਇਹ ਜਿਹੜੀ ਫਿਲਮ ਹੈ ਇਹਨੂੰ ਇਸ ਫਿਲਮ ਦੇ ਵਿੱਚ ਜਿੰਨੇ ਤੱਥ ਨੇ ਉਹ ਸਾਰੇ ਤੱਥ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ, ਜ਼ਿਲ੍ਹਾ ਕੋਰਟਾਂ ਦੇ, ਸ਼ਮਸ਼ਾਨ ਘਾਟਾਂ ਦੇ ਤੇ ਹਸਪਤਾਲਾਂ ਦੇ ਜਿੱਥੇ ਪੋਸਟਮਾਰਟਮ ਕੀਤੇ ਗਏ ਆ, ਉਹ ਸਾਰਾ ਜਦੋਂ ਇੱਕ ਮਤਲਬ ਕੰਪੈਕਟ ਕੀਤਾ ਰਿਕਾਰਡ, ਉਸ ਤੋਂ ਬਾਅਦ ਇਹ ਜਿਹੜੀ ਗੱਲ ਸਾਹਮਣੇ ਆਈ।
ਜੀ, ਜੀ, ਜੀ।
ਤੇ ਇਹ ਗੱਲ ਜਿਹੜੀ ਆ ਸਮੇਂ ਦੀ ਸੱਤਾ ਤੇ ਬੈਠੇ ਲੋਕ ਜਿਹੜੇ ਆ, ਖਾਸ ਤੌਰ ਤੇ ਪ੍ਰਸ਼ਾਸਨ ਜਿਹੜਾ, ਖਾਸ ਤੌਰ ਤੇ ਪੁਲਿਸ ਜਿਹੜੀ ਆ, ਜਿਹੜੀ ਜਿਹਨੂੰ ਉਸ ਟਾਈਮ ਬੇਲਗਾਮ ਕੀਤਾ ਗਿਆ ਸੀ, ਉਹਨਾਂ ਨੂੰ ਇਹ ਗੱਲ ਪਚੀ ਨਹੀਂ ਤੇ ਉਹਨਾਂ ਨੇ ਇਸ ਗੱਲ ਦਾ ਸਖਤ ਨੋਟਿਸ ਲਿਆ ਤੇ ਲਾਸ਼ਾਂ ਲੱਭਦਾ ਲੱਭਦਾ ਜਸਵੰਤ ਸਿੰਘ ਖਾਲੜਾ ਆਪ ਇੱਕ ਲਾਸ਼
ਖੁਦ ਲਾਸ਼ ਬਣ ਗਿਆ, ਜਿਹਨੂੰ ਕਿ ਨਹੀਂ ਬਾਕੀ ਲਾਸ਼ਾਂ ਦਾ ਤਾਂ ਚਲੋ ਉਹ ਸਾੜ ਦਿੱਤੀਆਂ ਗਈਆਂ, ਇਹਦੀ ਲਾਸ਼ ਦਾ ਤਾਂ ਪਤਾ ਹੀ ਨਹੀਂ ਲੱਗਿਆ ਅਜੇ ਤੱਕ ਭਾਈ ਜਸਵੰਤ ਸਿੰਘ ਖਾਲੜਾ ਦਾ ਜਿਹੜਾ ਹੈਗਾ, ਕਿਉਂਕਿ ਉਹ ਘਰੋਂ ਚੱਕਿਆ ਸੀ, ਘਰੋਂ ਦਿਨ ਦਿਹਾੜੇ ਪੁਲਿਸ ਨੇ ਚੁੱਕਿਆ ਤੇ ਖੁਦ ਕਹਿੰਦੇ ਅਜੀਤ ਸਿੰਘ ਐਸਐਸਪੀ ਨੇ ਉਸ ਸਮੇਂ ਅਖੰਡ ਪਾਠ ਕਰਾ ਰਖਾ ਲਿਆ ਸੀ ਘਰੇ ਵੀ ਮੇਰੇ ਤੇ ਜਿਹੜਾ ਹੈਗਾ ਸ਼ੱਕ ਨਾ ਪਵੇ।
ਹੂੰ ਹੂੰ
ਤੇ ਪਰ ਜਦੋਂ ਕਿ ਉਹਨੂੰ ਕਹਿੰਦੇ ਆ ਵੀ ਸ਼ਾਇਦ ਜਿਹਨ ਫਿਲਮ ਦੇ ਆਪਾਂ ਗੱਲ ਕਰਦੇ ਆ, ਤੁਸੀਂ ਫਿਲਮ ਦੇਖੀ ਆ, ਫਿਲਮ ਦੇ ਵਿੱਚ ਉਹਨੂੰ ਕਿਸ ਤਰ੍ਹਾਂ ਦਾ ਜਿਹੜਾ ਕਿਰਦਾਰ ਦਿਖਾਇਆ ਗਿਆ, ਉਹਦੇ ਵਿੱਚ ਕਿਵੇਂ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਜਾਂ ਇਸ ਤਰ੍ਹਾਂ ਦਾ ਕੋਈ ਜ਼ਿਕਰ ਆਉਂਦਾ?
ਹੂੰ ਦੇਖੋ, ਜਿਹੜੀ ਤੁਸੀਂ ਪਹਿਲਾਂ ਸਟਾਰਟ ਗੱਲ ਕੀਤੀ ਸੀ ਕਿ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਸੀ, ਸ਼੍ਰੋਮਣੀ ਕਮੇਟੀ ਨੇ ਆਪਣਾ ਬਣਦਾ ਫਰਜ਼ ਅਦਾ ਕੀਤਾ, ਜਿਹੜੀ ਜਿਹੜੀ ਐਮਰਜੈਂਸੀ ਸੀ ਉਹਦੇ ਖਿਲਾਫ ਅਸੀਂ ਗੱਲ ਕੀਤੀ ਤੇ ਚਲੋ ਉਹ ਦੇਸ਼ ਦੇ ਲੋਕਾਂ ਨੇ ਵੀ ਉਸ ਗੱਲ ਤੇ ਜਿਵੇਂ ਕਹਿੰਦੇ ਆ ਫੁੱਲ ਹੀ ਚੜਾਇਆ ਤੇ ਉਹਨੂੰ ਕੋਈ ਚੰਗਾ ਉਹ ਨਹੀਂ ਹੋਇਆ, ਕਿਉਂਕਿ ਮਨਸ਼ਾ ਸ਼ਾਇਦ ਉਹਦੀ ਚੰਗੀ ਨਹੀਂ ਸੀ।
ਜੀ ਜੀ ਜੀ, ਹੂੰ ਚੰਗੀ ਨਹੀਂ ਸੀ
ਹੁਣ ਤੁਸੀਂ ਗੱਲ ਸ਼੍ਰੋਮਣੀ ਕਮੇਟੀ ਦੀ ਕਰਦੇ ਹੋ ਕਿ ਪਿਛਲੇ ਦਿਨਾਂ 'ਚ ਜਦੋਂ ਇਹ ਫਿਲਮ ਚਰਚਾ 'ਚ ਆਈ, ਇਹ ਫਿਲਮ ਵੈਸੇ ਢਾਈ ਸਾਲ ਤੋਂ ਬਣੀ ਹੋਈ ਆ, ਤਿੰਨ ਸਾਲ ਹੋ ਦੇ ਲਾਗੇ ਚਾਗੇ ਸਫ਼ਰ ਹੈ ਇਹਦਾ, ਤੇ ਇਹ ਸੈਂਸਰ ਬੋਰਡ ਦੇ ਵੀ ਗੇੜੇ ਕੱਢੇ ਇਹਨਾਂ ਨੇ, ਫਿਰ ਕੋਰਟ 'ਚ ਵੀ ਇਹ ਇਹਦੇ ਬਾਰੇ ਇਹਨਾਂ ਨੇ ਇਜਾਜ਼ਤਾਂ ਲਈਆਂ, ਬਹੁਤ ਕੁਝ ਕੀਤਾ।
ਜੀ, ਹੂੰ
ਫਿਰ ਅਖੀਰ ਤੇ ਕੀ ਹੋਇਆ ਕਿ ਇਸ ਫਿਲਮ ਦੇ ਬਾਰੇ ਦੇ ਵਿੱਚ ਸਾਨੂੰ ਇਹ ਪਤਾ ਲੱਗਾ ਕਿ ਇੱਕ ਸੌ ਵੀਹ ਕੱਟ ਲਾ ਕੇ ਫਿਲਮ ਨੂੰ ਰਿਲੀਜ਼ ਕਰਨ ਦਾ ਉਹਨਾਂ ਨੇ ਸੈਂਸਰ ਬੋਰਡ ਨੇ ਇਜਾਜ਼ਤ ਦਿੱਤੀ ਹੈ।
ਜੀ।
ਫਿਰ ਸਾਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, ਫਿਰ ਅਸੀਂ ਆਪਣੇ ਤੌਰ ਤੇ ਇਸ ਗੱਲ ਦੀ ਫੈਡਰੇਸ਼ਨ ਵੱਲੋਂ ਅਸੀਂ ਇਸ ਗੱਲ ਦੀ ਪਹੁੰਚ ਜਿਹੜੀ ਆ ਸ਼ੁਰੂ ਕੀਤੀ।
ਠੀਕ ਹੈ।
ਤੇ ਇੱਕ ਜਿਹੜੀ ਖਾਲੜਾ ਸਾਹਿਬ ਦੀ ਜਿਹੜੀ ਧਰਮ ਪਤਨੀ ਨੇ ਇੱਕ ਪੱਤਰ ਲਿਖਿਆ ਸੀ ਪੰਥ ਦੇ ਨਾਂ ਤੇ, ਇੱਕ ਪੱਤਰ ਲਿਖਿਆ, ਚਿੱਠੀ ਲਿਖੀ, ਜਿਹਦੇ 'ਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲ ਤਖਤ ਨੂੰ ਕਿਹਾ ਕਿ ਇਸ ਫਿਲਮ ਦੇ ਬਾਰੇ ਵਿੱਚ ਦਖਲ ਦਿਓ।
ਜੀ ਹੂੰ ਹੂੰ
ਉਹ ਉਸ ਸਮੇਂ ਫਿਰ ਅਸੀਂ ਇਸ ਗੱਲ ਲਈ ਅਕਾਲ ਤਖਤ ਸਾਹਿਬ ਕੋਲੇ ਉਹਨਾਂ ਦਾ ਪੱਤਰ ਲੈ ਕੇ ਤੇ ਫੈਡਰੇਸ਼ਨ ਦਾ ਇੱਕ ਵਫਦ ਜਿਹੜਾ ਵਾ ਉਹ ਮਿਲਿਆ ਸੀ, ਤੇ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਇੱਕ ਡਿਊਟੀ ਲਾਈ ਕਿ ਤਿੰਨ ਮੈਂਬਰੀ ਕਮੇਟੀ ਬਣਾਈ ਜਾਵੇ ਤਾਂ ਕਿ ਉਹ ਕਮੇਟੀ ਇਸ ਫਿਲਮ ਦੇ ਬਾਰੇ ਜਾਣਕਾਰੀ ਦੇਵੇ।
ਹੂੰ ਜੀ, ਹੂੰ
ਸੋ ਉਹ ਕਮੇਟੀ ਜਿਹੜੀ ਆ ਉਹ ਉਹਨੇ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜਾ ਇਸ ਫਿਲਮ ਦਾ ਪ੍ਰੋਡਿਊਸਰ ਆ ਜਾਂ ਇੱਥੋਂ ਦਾ ਡਾਇਰੈਕਟਰ ਆ, ਉਹਦੇ ਨਾਲ ਅਸੀਂ ਰਾਬਤਾ ਕੀਤਾ ਹੋਇਆ, ਉਹਦੇ ਨਾਲ ਸਾਡਾ ਪੱਤਰਾਚਾਰ ਚੱਲ ਰਿਹਾ।
ਜੀ।
ਉਹਦੇ 'ਚ ਅਸੀਂ ਉਹਨੂੰ ਕਹਿ ਰਹੇ ਹਾਂ ਕਿ ਸਾਨੂੰ ਇਹ ਜਿਹੜੀ ਫਿਲਮ ਹੈ ਉਹ ਦਿਖਾਈ ਜਾਵੇ, ਭਾਵੇਂ ਕਿ ਮੈਂ ਕਿਸੇ ਹੋਰ ਮਤਲਬ ਢੰਗ ਨਾਲ ਢੰਗ ਨਾਲ ਮੈਂ ਫਿਲਮ ਦੇਖੀ ਆ, ਤੇ ਇਸ ਕਰਕੇ ਇਸ ਫਿਲਮ ਦੇ ਲਈ ਸਾਨੂੰ ਇੱਦਾਂ ਲੱਗਾ ਕਿ ਇਹ ਫਿਲਮ ਕਿਸੇ ਵੀ ਧਰਮ ਦੇ ਖਿਲਾਫ ਨਹੀਂ, ਕਿਸੇ ਮਜ਼ਹਬ ਦੇ ਖਿਲਾਫ ਨਹੀਂ, ਕਿਸੇ ਪਾਰਟੀ ਦੇ ਖਿਲਾਫ ਨਹੀਂ, ਪੂਰਨ ਤੌਰ ਦੇ ਉੱਤੇ ਇਹ ਉਹਨਾਂ ਤੱਥਾਂ ਦੇ ਆਧਾਰ ਤੇ ਆ ਜਿਹੜੇ ਤੱਥ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਨਾਲ ਜੁੜੇ ਹੋਏ ਆ।
ਮਾਧਿਅਮ ਰਾਹੀਂ ਦੇਖ ਲਈ। ਹੂੰ ਹੂੰ ਕਿਉਂਕਿ ਹੋ ਸਕਦਾ ਉਹ ਸਿਆਸੀ ਨੇਤਾਵਾਂ ਦੇ ਖਿਲਾਫ ਵਿੱਚ ਹੋਵੇ ਤੱਥ, ਕਿਉਂਕਿ ਉਸ ਸਮੇਂ ਸਿਆਸੀ ਨੇਤਾਵਾਂ ਨੇ ਵੀ, ਪਾਰਟੀਆਂ ਨੇ ਵੀ ਅੱਖਾਂ ਬੰਦ ਕੀਤੀਆਂ ਹੋਈਆਂ ਸੀ ਜਦੋਂ ਭਾਈ ਜਸਵੰਤ ਸਿੰਘ ਖਾਲੜਾ ਹੋਣੀ ਜਦੋਂ ਲਾਸ਼ਾਂ ਗਿਣਦੇ ਸੀ ਜਾਂ ਆਵਾਜ਼ ਚੱਕਦੇ ਸੀ, ਤੇ ਉੱਥੋਂ ਤੱਕ ਕਿ ਉਹਨਾਂ ਨੇ ਉਦੋਂ ਤੱਕ ਆਵਾਜ਼ ਵੀ ਨਹੀਂ ਉਠਾਈ। ਉਹ ਸਿਆਸੀ ਨੇਤਾਵਾਂ ਦਾ ਵੀ ਹੋ ਸਕਦਾ ਵੀ ਉਹਨਾਂ ਦੀ ਵੀ ਮਜਬੂਰੀ ਹੋਵੇ ਜੀ।
ਪਰ ਮੈਂ ਪਰ ਮੈਂ ਪਰ ਮੈਂ ਤੁਹਾਨੂੰ ਇਹ ਦੱਸ ਦੱਸਦਾ ਕਿ ਇਸ ਦੇ ਵਿੱਚ ਕਿਸੇ ਸਿਆਸੀ ਨੇਤਾ ਦਾ ਨਾਂ ਨਹੀਂ, ਕਿਸੇ ਪਾਰਟੀ ਦਾ ਨਾਂ ਨਹੀਂ, ਕਿਸੇ ਧਰਮ ਦਾ ਨਾਂ ਨਹੀਂ।
ਤੇ ਜੀ,
ਇੱਥੇ ਇੱਕ ਹਊਆ ਫੈਲਾਇਆ ਗਿਆ ਕਿ ਇਹ ਫਿਲਮ ਜੇ ਚੱਲ ਗਈ ਤਾਂ ਇਹ ਫਿਲਮ ਦੇ ਚੱਲਣ ਨਾਲ ਆਪਸੀ ਦੋ ਭਾਈਚਾਰਿਆਂ ਦਾ ਝਗੜਾ ਵੀ ਹੋ ਸਕਦਾ, ਜਦੋਂ ਕਿ ਇਹਦਾ ਇੱਕ ਪੈਸੇ ਵੀ ਇਸ ਗੱਲ ਨਾਲ ਸੰਬੰਧ ਨਹੀਂ ਹੈਗਾ।
ਜੀ
ਬਿਲਕੁਲ ਬਿਲਕੁਲ। ਉਹਦੀ ਇੱਕ ਮੈਂ ਇਹ ਗੱਲ ਕਹੂੰਗਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਗੱਲ, ਜਿਸ ਦੇਸ਼ ਨੂੰ ਆਜ਼ਾਦ ਕਰਾਇਆ, ਇੱਥੋਂ ਦੇ ਸੰਵਿਧਾਨ ਨੂੰ ਸਥਾਪਿਤ ਕਰਵਾਇਆ, ਉਹ ਸਿੱਖਾਂ ਨੇ ਕਰਾਇਆ, ਪੰਜਾਬ ਨੇ ਕਰਵਾਇਆ, ਵੱਡੀ ਵੱਡੀਆਂ ਕੁਰਬਾਨੀਆਂ ਦਿੱਤੀਆਂ। ਤੇ ਪੰਜਾਬ ਦੇ ਵਿੱਚ ਹੀ ਇਹ ਜਿਹੜਾ ਵੱਡਾ ਦੁਖਾਂਤ ਵਾਪਰਿਆ, ਇਹ ਦੂਜਾ ਦੁਖਾਂਤ ਹੈ ਜਿਹੜਾ ਪਹਿਲਾ ਦੁਖਾਂਤ ਚੁਰਾਸੀ ਦਾ, ਚਲੋ ਘੱਲੂਘਾਰਾ ਜੂਨ ਦਾ, ਉਸ ਤੋਂ ਬਾਅਦ ਨਵੰਬਰ ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਇਹ ਗੱਲ ਕਹਿ ਦਿੱਤੀ ਗਈ ਕਿ ਵੇਖੋ ਜੀ, ਜਦੋਂ ਵੱਡਾ ਦਰਖਤ ਗਿਰਦਾ ਧਰਤੀ ਹਿਲਦੀ ਹੈ, ਹਜ਼ਾਰਾਂ ਜਿਹੜੇ ਸਿੱਖ ਮਾਰ ਦਿੱਤੇ ਗਏ, ਚੁਣ ਚੁਣ ਕੇ ਮਾਰੇ ਗਏ, ਦਿਨ ਦਿਹਾੜੇ ਮਾਰੇ ਗਏ, ਸ਼ਰੇਆਮ ਮਾਰੇ ਗਏ।
ਜੀ।
ਤੇ ਇਹ ਗੱਲ ਇਹ ਗੱਲ ਇਹ ਇਹ ਇੱਕ ਇਹ ਕਾਂਡ ਵਾਪਰਿਆ ਜਿਹੜਾ ਕਿ ਇੱਕ ਵੱਡਾ ਕਾਂਡ ਸੀ, ਜਿਹਨੂੰ ਜਿਹਦੇ ਤੇ ਸਿੱਖਾਂ ਦੀ ਜਿਵੇਂ ਕਹਿੰਦੇ ਹੁੰਦੇ ਨਾ ਵੀ ਉਹਨਾਂ ਦੀ ਜਿਹੜੀ ਜਿਹੜੀ ਜਿਹੜਾ ਉਹਨਾਂ ਦਾ ਮਾਣ ਤੇ ਸਨਮਾਨ ਸੀ, ਉਸ ਨੂੰ ਤਾਰ-ਤਾਰ ਕੀਤਾ ਗਿਆ ਤੇ ਚੁਣ ਕੇ ਮਾਰਿਆ ਗਿਆ।
ਉਦੋਂ ਤੋਂ ਸ਼ੁਰੂ ਹੋਇਆ
ਕਹਿੰਦੇ ਵੀ ਵੱਡਾ ਦਰਖਤ, ਇੰਦਰਾ ਗਾਂਧੀ ਮਰ ਗਈ ਹੈ ਤੇ ਸਿੱਖਾਂ ਨੂੰ ਮਰਨਾ ਜਾਇਜ਼ ਆ, ਮਰਨਾ ਪਊਗਾ। ਉਹ ਏਡੀ ਵੱਡੀ ਗੱਲ ਸੀ। ਉਹਦਾ ਉਹਦਾ ਜਿਹੜਾ ਇੰਦਰਾ ਗਾਂਧੀ ਦਾ ਪੁੱਤਰ ਆ, ਜਿਹੜਾ ਬਾਅਦ ਚ ਪ੍ਰਧਾਨ ਮੰਤਰੀ ਬਣਿਆ ਰਾਜੀਵ ਗਾਂਧੀ, ਉਹਨੇ ਇਹ ਗੱਲ ਕਹੀ ਸੀ।
ਰਾਜੀਵ ਗਾਂਧੀ, ਹਾਂ ਕਹੀ ਸੀ, ਕਹੀ ਸੀ
ਤੇ ਉਦੋਂ ਬਾਅਦ ਕੋਈ ਕੇਸ ਨਹੀਂ ਚੱਲੇ, ਉਹ ਸਾਰੀਆਂ ਐਫ ਆਈ ਆਰਾਂ ਖਤਮ ਹੋ ਗਈਆਂ, ਫਾਈਲਾਂ ਬੰਦ ਹੋ ਗਈਆਂ, ਮਿੱਟੀ ਘੱਟੇ ਤੇ ਪੈ ਗਿਆ ਉਹਨਾਂ ਤੇ। ਉਹ ਤੋਂ ਬਾਅਦ ਚਲੋ ਇਹ ਗੱਲ ਵੱਖਰਾ ਵਿਸ਼ਾ ਕਿ ਅਕਾਲੀ ਦਲ ਦੀ ਸਾਂਝ ਪਈ ਭਾਰਤੀ ਜਨਤਾ ਪਾਰਟੀ ਨਾਲ, ਉਦੋਂ ਕੋਈ ਕੇਸ ਨਿਕਲੇ, ਜਗਦੀਸ਼ ਟਾਈਟਲਰ, ਸੱਜਣ ਕੁਮਾਰ ਵਰਗੇ ਅੰਦਰ ਜਾਣ ਹੈਗੇ ਆ ਤੇ ਜਾਂ ਗਾਹਾਂ ਜਾਣ ਜਾ ਰਹੇ ਆ। ਹੁਣ ਮਸਲਾ ਇਹ ਹੈ ਕਿ ਇਹ ਜਿਹੜੀ ਫਿਲਮ ਹੈ, ਇਹ ਕਿਸੇ ਵੀ ਤਰ੍ਹਾਂ ਜਿਹੜੀ ਹੈ ਇਹ ਉਹਨਾਂ ਦੇ ਜੀਵਨ ਤੇ ਆਧਾਰਿਤ ਹੈ। ਮੈਂ ਇਹ ਗੱਲ ਕਰਦਾ ਸੀਗਾ ਕਿ ਇਸ ਦੇਸ਼ ਦੇ ਜੇ ਸੰਵਿਧਾਨ ਨੂੰ ਅਸੀਂ ਸਹੀ ਸਥਾਪਿਤ ਕੀਤਾ ਤੇ ਅੱਜ ਪਾਰਟੀਆਂ ਜਿਹੜੀਆਂ, ਕਾਂਗਰਸ ਸੰਵਿਧਾਨ ਦੀ ਕਿਤਾਬ, ਉਹਨਾਂ ਦਾ ਜਿਹੜਾ ਲੀਡਰ ਆ ਉਹ ਸੰਵਿਧਾਨ ਦੀ ਕਿਤਾਬ ਕਹਿੰਦਾ ਆਹ ਵੇਖੋ ਅਸੀਂ ਇਹ 'ਤੇ ਚੱਲਾਂਗੇ, ਸਾਨੂੰ ਵੋਟ ਪਾਓ। ਦੂਜੇ ਪਾਸੇ ਜਿਹੜੇ ਸੱਤਾ ਤੇ ਬੈਠੇ ਆ ਮੋਦੀ ਸਾਹਿਬ, ਉਹ ਕਹਿੰਦੇ ਸਾਡੇ ਲਈ ਜੀ ਇਹ ਧਾਰਮਿਕ ਗ੍ਰੰਥ ਹੈ। ਚੰਗੀ ਗੱਲ ਆ, ਮਾੜੀ ਗੱਲ ਨਹੀਂ, ਪਰ ਕੀ ਆ ਵੀ ਉਸ ਸੰਵਿਧਾਨ ਨੂੰ ਲਾਗੂ ਕਰਾਉਂਦਾ, ਮਾਨਵ ਅਧਿਕਾਰਾਂ ਦੀ ਰੱਖਿਆ ਕਰਦਾ ਜਸਵੰਤ ਸਿੰਘ ਖਾਲੜਾ ਸ਼ਹੀਦ ਹੋ ਜਾਂਦਾ ਤੇ ਸਾਨੂੰ ਇਹ ਮੰਨਣਾ ਚਾਹੀਦਾ, ਇਹ ਵੱਡੇ ਦਿਲ ਨਾਲ, ਫਰਾਖ ਦਿਲ ਨਾਲ ਹਿਸਟਰੀ ਵਿੱਚ ਇਹ ਨਾਂ ਲਿਖਣਾ ਚਾਹੀਦਾ ਕਿ ਸੰਵਿਧਾਨ ਨੂੰ ਬਚਾਉਣ ਵਾਲਾ ਜਸਵੰਤ ਸਿੰਘ ਖਾਲੜਾ ਸੰਵਿਧਾਨ ਨੂੰ ਬਚਾਉਣ ਵਾਲਾ ਸ਼ਹੀਦ ਹੈ, ਜੇ ਸਹੀ ਸ਼ਬਦਾਂ 'ਚ ਅਸੀਂ ਦੇਖੀਏ। ਪਰ ਕੀ ਹੈ, ਕਿਉਂਕਿ ਇੱਕ ਸੱਤਾ ਤੇ ਬੈਠੀ, ਉਸ ਸਮੇਂ ਦੀ ਸੱਤਾ ਤੇ ਬੈਠੀ ਧਿਰ ਨੇ ਪੰਜਾਬ ਦੇ ਵਿੱਚ ਜੋ ਦਮਨ ਚਲਾਇਆ, ਪੰਜਾਬ ਨੂੰ ਕਹਿੰਦਾ ਨੌਜਵਾਨੀ ਦਾ ਘਾਣ ਕੀਤਾ, ਕਿਸੇ ਚੁਰਾਹੇ ਵਿੱਚ, ਕਿਸੇ ਨਹਿਰ ਦੇ ਪੁਲ ਦੇ ਉੱਤੇ, ਕਿਸੇ ਬੀਆਬਾਨ ਦੇ ਵਿੱਚ, ਕਿਤੇ ਹੋਰ ਨੌਜਵਾਨਾਂ ਨੂੰ ਲਿਜਾ ਕੇ ਮਾਰ ਦਿੱਤਾ ਜਾਂਦਾ ਸੀ।
ਜੀ।
ਉਸ ਚੀਜ਼ ਨੂੰ ਜੇ ਚੁੱਕਿਆ, ਜੁਰਤ ਕੀਤੀ, ਦੇਖੋ ਮੈਂ ਕਹਿੰਦਾ ਵੀ ਸ਼ਹੀਦ ਬਹੁਤ ਸਾਰੇ ਲੋਕ ਹੋਏ ਨੇ, ਪਰ ਜਸਵੰਤ ਸਿੰਘ ਖਾਲੜਾ ਨੂੰ ਇਹ ਪਤਾ ਸੀ ਕਿ ਮੈਂ ਵੀ ਇਸ ਦਾ ਸ਼ਿਕਾਰ ਹੋਊਂਗਾ, ਜਿਹੜੇ ਉਸ ਸਮੇਂ ਦੇ ਹਾਲਾਤ ਸੀ, ਉਹਨੇ ਉਹਦੀ ਟੱਕਰ ਲਈ। ਉਸ ਗੱਲ ਦਾ ਸੰਬੰਧ ਵਿੱਚ ਉਸ ਦੀ ਜ਼ਿੰਦਗੀ ਦੀ ਹੂਬਹੂ ਇੱਕ ਤਸਵੀਰ ਪੇਸ਼ ਕਰਦੀ ਜਿਹੜੀ ਫਿਲਮ ਹੈ punjab ninety-five ਆ, ਇਹ ਗੱਲ ਲੋਕਾਂ ਵਿੱਚ ਆਉਣੀ ਚਾਹੀਦੀ ਆ, ਇਹ ਗੱਲ ਆਉਣ ਵਾਲੀ ਪੀੜ੍ਹੀ ਵਿੱਚ ਆਉਣੀ ਚਾਹੀਦੀ ਆ, ਇਹ ਗੱਲ ਸਰਕਾਰਾਂ ਨੂੰ ਇਸ ਰੁਕਾਵਟ ਨਹੀਂ ਬਣਨਾ ਚਾਹੀਦਾ।
ਹੁਣ ਸ਼੍ਰੋਮਣੀ ਕਮੇਟੀ ਕੀ ਇੱਥੇ ਕਰ ਰਹੀ ਹੈ? ਸ਼੍ਰੋਮਣੀ ਕਮੇਟੀ ਨੂੰ ਪਹਿਲਾਂ ਇਹ ਜਿਹੜੀ ਕੋਈ ਇਹਦੇ ਬਾਰੇ ਵੱਖਰੀ ਕਮੇਟੀ ਬਣਾਈ ਜਾ ਰਹੀ ਹੈ ਰਿਵਿਊ ਕਰਕੇ ਜਿਹੜਾ ਹੈਗਾ ਉਹਨੂੰ ਚਲਵਾਉਣ ਦੇ ਲਈ ਕੇਂਦਰ ਸਰਕਾਰ ਤੱਕ ਜਿਹੜਾ ਦਬਾਅ ਪਾ ਕੇ ਸੈਂਸਰ ਬੋਰਡ ਤੇ?
ਦੇਖੋ, ਅਸੀਂ ਇਸ ਗੱਲ ਲਈ ਜਿਹੜੀ ਕਮੇਟੀ ਬਣੀ ਆ ਉਹਦੇ ਨਾਲ ਸਾਡਾ ਰਾਬਤਾ ਚੱਲ ਰਿਹਾ। ਜਲਦੀ ਉਹ ਸਾਨੂੰ ਅਸੀਂ ਅਸੀਂ ਆਫੀਸ਼ੀਅਲੀ ਉਹ ਫਿਲਮ ਦੇਖਾਂਗੇ।
ਕਮੇਟੀ ਦੇ ਕਿਹੜੇ ਕਿਹੜੇ ਮੈਂਬਰ ਨੇ?
ਕਮੇਟੀ 'ਚ ਜਿਵੇਂ ਗੁਰਬਖਸ਼ ਸਿੰਘ ਖਾਲਸਾ ਨੇ, ਅਮਰਜੀਤ ਸਿੰਘ ਚਾਵਲਾ ਨੇ, ਇੱਕ ਮੇਰਾ ਨਾਮ ਆ, ਸਾਡੇ ਇੱਕ ਸਕੱਤਰ ਨੇ, ਇਹ ਸਾਡੀ ਉਹਨਾਂ ਨਾਲ ਪੱਤਰਾਚਾਰ ਤੇ ਗੱਲਬਾਤ ਚੱਲਦੀ ਆ। ਉਹ ਸਾਨੂੰ ਜਲਦੀ ਹੀ ਇਹ ਫਿਲਮ ਦਿਖਾਉਣ ਜਾ ਰਹੇ ਆ ਤੇ ਅਸੀਂ ਫਿਰ ਉਹਦੇ ਤੇ ਫਿਲਮ ਦੇਖਣ ਤੋਂ ਬਾਅਦ ਉਹ 'ਤੇ ਇੱਕ ਰਿਪੋਰਟ ਤਿਆਰ ਕਰਾਂਗੇ, ਜਿਹੜੀ ਰਿਪੋਰਟ ਅਸੀਂ ਮੰਤਰਾਲੇ ਨੂੰ ਵੀ ਭੇਜਾਂਗੇ ਸ਼੍ਰੋਮਣੀ ਕਮੇਟੀ ਦੇ ਪੱਖ ਵਜੋਂ ਤੇ ਜਿਹੜਾ ਵਾ ਸੈਂਸਰ ਬੋਰਡ ਨੂੰ ਵੀ ਇਸ ਗੱਲ ਦੀ ਸਿਫਾਰਿਸ਼ ਕਰਾਂਗੇ।
ਜੇ ਮੰਨ ਲਓ ਜੇ ਮੰਨ ਲਓ ਜੇ ਮੰਨ ਲਓ ਸੈਂਸਰ ਬੋਰਡ ਨਹੀਂ ਚਲਾਉਂਦਾ, ਫਿਰ ਸ਼੍ਰੋਮਣੀ ਕਮੇਟੀ ਜਿਹੜਾ ਹੈਗਾ ਵੱਖਰੇ ਤੌਰ ਤੇ ਦਿਖਾ ਸਕਦੀ ਹੈ, ਜਿਵੇਂ ਆਮ ਤੌਰ ਤੇ ਧਾਰਮਿਕ ਫਿਲਮਾਂ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ ਦਿਖਾਉਂਦੀ ਆ ਆਪਣੇ ਪਰਦੇ ਤੇ ਪਿੰਡ ਪਿੰਡ ਜਾ ਕੇ, ਉਹਦੇ ਬਾਰੇ ਕੀ ਹੈ ਫੀਚਰ?
ਦੇਖੋ, ਇੱਕ ਲੋਕਤੰਤਰੀ ਢੰਗ ਨਾਲ ਇੱਕ ਤਰੀਕਾ ਵਾ ਕਿ ਅਸੀਂ ਪਹਿਲਾਂ ਤਾਂ ਚਿੱਠੀ ਪੱਤਰ ਰਾਹੀਂ ਗੱਲ ਕਰੀਏ।
ਜੀ।
ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਕੋਈ ਵੀ ਧਿਰ ਜਾਂ ਪਾਰਟੀ ਦੀ ਮਸਲਾ ਨਹੀਂ ਕਰਦੀ, ਉਹ ਸਿੱਖਾਂ ਦੀ ਤੇ ਪੰਜਾਬ ਦੀ ਜਿਹੜੀ ਅਸਲ ਤਸਵੀਰ ਆ ਉਹ ਪੇਸ਼ ਕਰਨ ਦੇ ਵਿੱਚ ਆਪਣਾ ਫਰਜ਼ ਅਦਾ ਕਰਦੀ ਆ। ਸੋ ਸਾਨੂੰ ਆਸ ਆ, ਅਸੀਂ ਇਹ ਪੂਰਨ ਤੌਰ ਦੇ ਉੱਤੇ ਇਸ ਗੱਲ ਦਾ ਪ੍ਰੈਸ਼ਰ ਪਾਵਾਂਗੇ ਕਿ ਇਹ ਫਿਲਮ ਜਿਹੜੀ ਆ, ਜਿਹੜਾ ਸਾਡਾ ਮੰਤਰਾਲਿਆ ਆ ਉਹ ਇਸ ਗੱਲ ਬਾਰੇ ਗੌਰ ਕਰੇ।
ਹੂੰ ਜੀ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵੱਖਰੀ ਗੱਲ ਆ, ਕਿ ਪਿਛਲੇ ਦਿਨਾਂ ਦੇ ਵਿੱਚ ਪ੍ਰੋਡਿਊਸਰ ਨੇ ਫਿਲਮ ਜਿਹੜੀ ਆ ਵਿਦੇਸ਼ ਦੇ ਅੰਦਰ ਜਿਹੜੀ ਚਲਾਉਣ ਦਾ ਫੈਸਲਾ ਕੀਤਾ, ਚੰਗੀ ਗੱਲ ਸੀ, ਕਿਉਂਕਿ ਜਦੋਂ ਦੇਸ਼ ਦੇ ਕੀ ਨਾ ਸੈਂਸਰ ਬੋਰਡ ਨੇ ਉਹ ਫਿਲਮ ਨੂੰ ਨਹੀਂ ਚੱਲਣ ਦੇਣ ਦਿੱਤਾ, ਉਹਨੇ ਇੱਕ ਸੌ ਵੀਹ ਕੱਟ ਲਾ ਤੇ ਉਹਨਾਂ ਨੇ ਕਿਹਾ ਕਿ ਖਾਲੜਾ ਦਾ ਨਾਂ ਹੀ ਕੱਟ ਦਿਓ, ਉਹਨਾਂ ਨੇ ਕਿਹਾ ਕਿ ਜਿਹੜੇ ਸ਼ਮਸ਼ਾਨ ਘਾਟਾਂ ਦਾ ਜ਼ਿਕਰ ਹੈ ਉਹਨਾਂ ਸਥਾਨਾਂ ਦਾ ਨਾਂ ਹੀ ਕੱਟ ਦਿਓ, ਉਹਦੇ ਵਿੱਚ ਗੁਰਬਾਣੀ ਦੇ ਸ਼ਬਦ ਨੇ ਉਹ ਕਹਿੰਦੇ ਉਹ ਹੀ ਕੱਟ ਦਿਓ।
ਹੂੰ ਜੀ। ਹੂੰ ਹੂੰ
ਜਦੋਂ ਇਹ ਚੀਜ਼ਾਂ ਕੱਟ ਦਿੰਦੇ ਆ ਤੇ ਫਿਰ ਜਿਹੜਾ ਮੈਂ ਦਾਦ ਦਊਂਗਾ ਇਸ ਗੱਲ ਦੀ ਪ੍ਰੋਡਿਊਸਰ ਡਾਇਰੈਕਟਰ ਨੂੰ, ਉਹਨਾਂ ਨੇ ਕਿਹਾ ਕਿ ਅਸੀਂ ਇਸ ਕੱਟ ਕੇ ਫਿਲਮ ਦੇ ਵਿੱਚ ਹੈ ਹੀ ਕੀ ਆ, ਫਿਲਮ ਇੱਕ ਸੌ ਵੀਹ ਕੱਟ ਤੋਂ ਬਾਅਦ ਫਿਲਮ ਦੇ ਵਿੱਚ ਕੀ ਬਚੇਗਾ?
ਹੂੰ
ਤੁਸੀਂ ਇੰਦਰਾ ਗਾਂਧੀ ਦੀ ਜਿਹੜੀ ਫਿਲਮ ਬਣਾਈ ਆ ਉਹਦੇ 'ਚ ਇੰਦਰਾ ਦਾ ਨਾਮ ਹੈ, ਤੁਸੀਂ ਸਾਵਰਕਰ ਦੀ ਬਣਾਈ ਆ ਉਹਦੇ 'ਚ ਉਹਦਾ ਨਾਮ ਹੈ, ਤੁਸੀਂ ਮੋਦੀ ਦੀ ਬਣਾਈ ਆ ਉਹਦੇ 'ਚ ਉਹਦਾ ਨਾਮ ਹੈ। ਉਹ ਕਿਉਂ ਨਹੀਂ ਪਿਛਲੇ ਦਿਨਾਂ 'ਚ ਤਾਂ ਇਹ ਫਿਲਮ ਤਾਂ ਮੈਂ ਕਹਿੰਦਾ ਵੀ ਇਹ ਫਿਲਮ ਤੋਂ ਪਹਿਲਾਂ ਕਸ਼ਮੀਰ ਫਾਈਲਜ਼ ਆਈ ਆ, ਕੇਰਲਾ ਫਾਈਲਜ਼ ਆਈ ਆ, ਇਹ ਕੀ ਨਾ ਗੁਜਰਾਤ ਦੇ ਨਾਲ ਸੰਬੰਧਿਤ ਇੱਕ ਫਿਲਮ ਆਈ ਆ, ਉਹ ਉਹਨੇ ਵਿਰੋਧ ਵੀ ਨਹੀਂ ਕੀਤਾ।
ਹਾਂ, ਸਿੱਖਾਂ ਨੇ ਉਹਦਾ ਵਿਰੋਧ ਨਹੀਂ ਕੀਤਾ।
ਉਹਦੇ 'ਚ ਤਾਂ ਉਹਦੇ 'ਚ ਤਾਂ ਬਹੁਤ ਸਾਰੇ ਪੱਖ ਦਿਖਾਈ ਦਿੰਦੇ ਨੇ, ਦੋ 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 ਧਿਰਾਂ ਦਾ ਆਪਸੀ ਤਣਾਅ ਵੀ ਤਾਂ ਬਣ ਸਕਦਾ, ਇਸ ਦੇ ਵਿੱਚ ਤਾਂ ਹੈ ਹੀ ਨਹੀਂ।
ਹਾਂ, ਕਰੈਕਟਰ, ਹਾਂ, ਕਰੈਕਟਰ ਵੀ ਨਾ।
ਇਹ ਤਾਂ ਸਿਰਫ ਤੇ ਸਿਰਫ ਇਤਿਹਾਸ ਨੂੰ ਦਰਸਾਉਂਦੀ ਫਿਲਮ ਹੈ।
ਤੁਸੀਂ ਤੁਸੀਂ ਬਸ ਇਹ ਦੱਸੋ ਵੀ ਜੇ ਮੰਨ ਲਓ ਗਰੇਵਾਲ ਸਾਹਿਬ ਜੇ ਨਹੀਂ ਇਜਾਜ਼ਤ ਦਿੰਦੇ, ਨਹੀਂ ਚਲਾਉਂਦਾ ਸੈਂਸਰ ਬੋਰਡ ਇਜਾਜ਼ਤ ਦਿੰਦਾ, ਤਾਂ ਫਿਰ ਫਿਰ ਤੁਸੀਂ ਆਪਣੇ ਜਿਹੜਾ ਕਿਉਂਕਿ
ਦੇਖੋ ਜਿਹੜੇ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਜਿਹੜਾ ਸੰਵਿਧਾਨਕ ਦਾਇਰੇ ਅੰਦਰ ਹੀ ਕੰਮ ਕਰਦੀ ਆ।
ਜੀ।
ਅਸੀਂ ਆਪਣਾ ਜਿਹੜਾ ਜਿਹੜਾ ਸਾਡਾ ਬਣਦਾ ਫਰਜ਼ ਹੈ ਉਹ ਅਸੀਂ ਦੁਨੀਆ ਦੇ ਸਾਹਮਣੇ ਤੇ ਸਰਕਾਰਾਂ ਤੱਕ ਪਹੁੰਚਦਾ ਕਰਦੇ ਹਾਂ। ਸੋ ਮੈਨੂੰ ਇਹ ਲੱਗਦਾ ਕਿ ਜਿਹੜਾ ਪਹਿਲਾ ਕੰਮ ਆ ਸਾਡਾ ਉਹ ਆਪਣਾ ਪੱਖ ਦੇਣਾ। ਜਿਵੇਂ ਅਸੀਂ ਇਹਦੇ ਬਾਰੇ ਜਿਹੜੀ ਐਮਰਜੈਂਸੀ ਬਾਰੇ ਦਿੱਤਾ ਹੀ ਸੀ, ਤੇ ਸ਼੍ਰੋਮਣੀ ਕਮੇਟੀ ਨੇ ਇਹ ਗੱਲ ਕਹੀ ਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਆ, ਸਿੱਖਾਂ ਦੀ ਤਸਵੀਰ ਗਲਤ ਪੇਸ਼ ਕਰਦੀ ਆ, ਅਸੀਂ ਇਹਦਾ ਵਿਰੋਧ ਕਰਾਂਗੇ।
ਜੀ।
ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ, ਹੋਰ ਸੰਗਤਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਤੇ ਜਿਹੜਾ ਕੁਛ ਪੰਜਾਬ ਦੇ ਵਿੱਚ ਹੋਇਆ ਤੁਹਾਡੇ ਸਾਹਮਣੇ।
ਅੱਗੇ
ਸੋ ਸਾਡਾ ਸਾਡਾ ਮਕਸਦ ਕੋਈ ਭੰਨ ਤੋੜ ਕਰਨਾ ਨਹੀਂ ਹੈ।
ਜੀ
ਅਸੀਂ ਤਾਂ ਚਾਹਾਂਗੇ, ਮੈਂ ਫਿਰ ਗੱਲ ਕਰ ਰਿਹਾ ਸੀ ਕਿ ਬਾਹਰ ਫਿਲਮ ਰਿਲੀਜ਼ ਹੋ ਰਹੀ ਸੀ ਤੇ ਮੇਰੇ ਮਨ 'ਚ ਇਹ ਖਦਸ਼ਾ ਸੀ ਕਿ ਦੇਸ਼ ਦੇ ਅੰਦਰ ਫਿਲਮ ਨਹੀਂ ਰਿਲੀਜ਼ ਹੋ ਰਹੀ ਤਾਂ ਲਾਹਨਤਾਂ ਪੈਣਗੀਆਂ ਇਸ ਦੇਸ਼ ਨੂੰ, ਭਾਵੇਂ ਕਿ ਇਹ ਦੇਸ਼ ਦੇ ਸੱਤਾ 'ਤੇ ਬੈਠੇ ਲੋਕ ਸਿੱਖਾਂ ਦੇ ਪ੍ਰਤੀ ਉਹਨੇ ਮਤਲਬ ਕਹਿੰਦੇ ਨੇ ਇਨਕਲਾਈਨਡ ਨਹੀਂ ਹੈਗੇ, ਸਾਡੇ ਲਈ ਉਨੀਆਂ ਕੋਈ ਉਹਨਾਂ ਦੀਆਂ ਭਾਵਨਾਵਾਂ ਅੱਛੀਆਂ ਨਹੀਂ ਜੋ ਦਿਖਾਈ ਦੇ ਰਹੀਆਂ, ਪਰ ਉਹਦੇ ਬਾਵਜੂਦ ਵੀ ਅਸੀਂ ਚਾਹੁੰਦੇ ਸੀ ਕਿ ਸਾਡੇ ਦੇਸ਼ ਵਿੱਚ ਵੀ ਇਹ ਇਹ ਫਿਲਮ ਰਿਲੀਜ਼ ਹੋਵੇ, ਦੇਸ਼ ਦੇ ਲੋਕ ਵੀ ਦੇਖਣ।
ਜੀ। ਗਰੇਵਾਲ ਸਾਹਿਬ, ਇੱਕ ਸਮਝ ਨਹੀਂ ਆ ਰਹੀ, ਜਿਵੇਂ ਮੰਨ ਲਓ ਐਮਰਜੈਂਸੀ ਸੀ, ਚਲੋ ਐਮਰਜੈਂਸੀ ਦੇ ਵਿੱਚ ਵੀ ਸਿੱਧੇ ਤੌਰ ਤੇ ਜਿਹੜੀ ਆ ਉਹ ਕਾਂਗਰਸ ਜ਼ਿੰਮੇਵਾਰ ਸੀ ਉਸ ਸਮੇਂ ਜਿੰਦੀ ਗਰਦਾਨੀ ਗਈ ਆ, ਤੇ ਔਰ ਚੁਰਾਸੀ ਤੋਂ ਲੈ ਕੇ ਜਿਹੜਾ ਪੰਜਾਬ 'ਚ ਘਟਨਾਵਾਂ ਵਾਪਰੀਆਂ ਉਹਦੇ ਵਿੱਚ ਵੀ ਕਾਂਗਰਸ ਦਾ ਸਰਕਾਰ ਸੀ, ਹਾਕਮ ਧਿਰ ਸੀ, ਤੇ ਉਹਨਾਂ ਦਾ ਨਾਮ ਮੂਹਰਲੀ ਕਤਾਰ ਦੇ ਵਿੱਚ ਬੋਲਿਆ ਗਿਆ।
ਹੂੰ ਹੂੰ ਹੂੰ
ਤੇ ਇਹ ਵੀ ਆਪਾਂ ਜਿਹੜੀ ਪਚਾਨਵੇਂ ਆਪਾਂ ਲਾਈਏ, ਜਿਹੜੀ punjab ਪਚਾਨਵੇਂ ਫਿਲਮ ਆ, ਇਹਦੇ ਵਿੱਚ ਵੀ ਉਸ ਸਮੇਂ ਵੀ ਕਾਂਗਰਸ ਦੀ ਸਰਕਾਰ ਸੀ, ਤੇ ਇਹ ਪ੍ਰੋਬਲਮ ਕੀ ਆ ਉਹਨਾਂ ਨੂੰ? ਦੇਖੋ, ਕੇਂਦਰ ਦੇ ਵਿੱਚ ਕਾਂਗਰਸ ਨਹੀਂ ਸਰਕਾਰ, ਜੇਕਰ ਕੇਂਦਰ ਦੇ ਵਿੱਚ ਕਾਂਗਰਸ ਸਰਕਾਰ ਹੋਵੇ ਤਾਂ ਸਮਝ ਆਉਂਦਾ, ਜੇ ਹੁਣ ਕਿਉਂਕਿ ਕਾਂਗਰਸ ਦੇ ਉਹ ਐਂਟੀ ਆ, ਕਿਸੇ ਸਮੇਂ ਅਕਾਲੀ ਦਲ ਦੀ ਸਿੱਖਾਂ ਦੀ ਜਿਹੜੀ ਮੇਨ ਪਾਰਟੀ ਆ ਉਹਦਾ ਨੌ ਮਾਸ ਦਾ ਰਿਸ਼ਤਾ ਰੱਖਣ ਵਾਲੀ ਪਾਰਟੀ ਹੈ।
ਬਿਲਕੁਲ ਸਾਨੂੰ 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 ਹੂੰ ਨਹੀਂ ਦੇਖੋ ਦੇਖੋ ਮੈਂ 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 ਇੱਕ ਗੱਲ ਕਰਦਾ ਕਿ ਜਿਹੜਾ ਡਾਇਰੈਕਟਰ ਤੇ ਪ੍ਰੋਡਿਊਸਰ ਹੈ ਉਸ ਨੇ ਇਹਦੇ 'ਚ ਕੋਈ ਕਾਂਗਰਸ ਜਾਂ ਭਾਜਪਾ ਨਹੀਂ ਰੱਖਿਆ ਫਿਲਮ ਦੇ ਵਿੱਚ।
ਜੀ ਜੀ ਜੀ
ਉਹਨਾਂ ਨੇ ਜੋ ਉਸ ਸਮੇਂ ਦੇ ਉੱਤੇ ਜਿਹੜੇ ਪ੍ਰਸ਼ਾਸਨ ਸੀਗਾ ਉਹਨੇ ਜਿਹੜੀਆਂ ਜ਼ਿਆਦਤੀਆਂ ਕੀਤੀਆਂ ਸਿਰਫ ਉਹਦੀ ਗੱਲ ਕੀਤੀ ਆ। ਇਹ ਗੱਲ ਠੀਕ ਹੈ ਤੁਹਾਡੇ ਕਹਿਣ ਮੁਤਾਬਕ ਕਿ ਉਸ ਸਮੇਂ ਦਾ ਜਿਹੜਾ ਰਾਜਕਾਲ ਸੀਗਾ ਉਹ ਕਾਂਗਰਸ ਦਾ ਸੀ, ਤੇ ਇਹ ਵੀ ਸਾਨੂੰ ਉਲਾਂਭਾ ਵਾ। ਜਦੋਂ ਕਿ ਕੀ ਨਾ ਐਮਰਜੈਂਸੀ ਦਾ ਦੌਰ ਸੀ ਤੇ ਅਸੀਂ ਚੈਨਲ ਤੇ ਜਾਂਦੇ ਸੀ, ਸਾਨੂੰ ਜਿਹੜੇ ਭਾਜਪਾ ਦੇ ਜਿਹੜੇ ਬੰਦੇ ਸੀ, ਜਿਹੜੇ ਉਹਨਾਂ ਦੇ ਸਪੋਕਸਪਰਸਨ, ਉਹ ਕਹਿੰਦੇ ਜੀ ਤੁਸੀਂ ਇੰਦਰਾ ਗਾਂਧੀ ਦੇ ਵੱਲੋਂ ਕੀਤਾ ਜਿਹੜਾ ਜ਼ਬਰ ਆ ਉਹਨੂੰ ਤੁਸੀਂ ਦਿਖਾਉਣ ਤੋਂ ਰੋਕ ਰਹੇ ਹੋ, ਜਦੋਂ ਕਿ ਅਸੀਂ ਕਲੀਅਰ ਕਰਤਾ ਸੀ ਇੰਦਰਾ ਗਾਂਧੀ ਦੇ ਦਿਖਾਏ ਜ਼ਬਰ ਨੂੰ ਬਿਲਕੁਲ ਅਸੀਂ ਬੰਦ ਨਹੀਂ ਕਰਾਂਗੇ, ਉਹਦਾ ਸਵਾਗਤ ਕਰਾਂਗੇ ਤੇ ਸਮਰਥਨ ਕਰਾਂਗੇ, ਪਰ ਉਸ ਦੌਰ ਦੇ ਵਿੱਚ ਜੇ ਤੁਸੀਂ ਸਿੱਖ ਇਸ ਮਾਹੌਲ ਮਾਹੌਲ ਦੇ ਵਿੱਚ ਸਿੱਖਾਂ ਨੂੰ ਤੁਸੀਂ ਬਦਨਾਮ ਕਰੋ, ਉਹ ਗੱਲ ਬਰਦਾਸ਼ਤ ਨਹੀਂ ਹੈਗੀ। ਸੋ ਅੱਜ ਵੀ ਅਸੀਂ ਤਾਂ ਸਾਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਭਾਵੇਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਸ ਨੂੰ ਉਹ ਕਿਉਂ ਕਾਂਗਰਸ ਦੇ ਕੀਤੇ ਜ਼ੁਲਮਾਂ ਨੂੰ, ਜਿਹੜੇ ਉਸ ਕਾਂਗਰਸ ਦੇ ਵੇਲੇ ਕੀਤੇ ਜ਼ੁਲਮਾਂ ਨੂੰ ਕਿਉਂ ਰੋਕ ਰਹੀ ਆ, ਸਾਨੂੰ ਇਸ ਗੱਲ ਦੀ ਇਹ ਸਾਡੇ ਕੋਲ ਜਵਾਬ ਨਹੀਂ ਹੈਗਾ। ਜਦੋਂ ਅਸੀਂ ਪੁੱਛਦੇ ਹਾਂ ਤਾਂ ਉਹ ਇਹ ਗੱਲ ਕਹਿੰਦੇ ਆ ਕਿ ਸੱਚ ਸਮੇਂ ਨਾਲ ਆਏਗਾ, ਪਰ ਅਸੀਂ ਫਿਰ ਵੀ ਇਹ ਗੱਲ ਕਰਦੇ ਹਾਂ ਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਇਸ ਗੱਲ ਲਈ ਪੂਰਾ ਜ਼ੋਰ ਲਾ ਰਹੀ ਆ, ਆਪਣਾ ਹਰ ਹੀਲਾ ਵਰਤਾਂਗੇ ਤਾਂ ਕਿ ਇਹ ਇੱਕ ਐਸੀ ਹਿਸਟਰੀ ਹੈ, ਐਸਾ ਇਤਿਹਾਸ ਆ ਜਿਹੜਾ ਦੁਨੀਆ ਦੇ ਵਿੱਚ ਆਉਣਾ ਚਾਹੀਦਾ। ਉਹਨਾਂ ਸਮਿਆਂ 'ਚ ਦਬਾ ਕੇ ਰੱਖਿਆ ਗਿਆ ਕਾਂਗਰਸ ਨੇ, ਉਹਨਾਂ ਸਮਿਆਂ 'ਚ ਜਿਹੜੇ ਦਿੱਲੀ ਕਤਲੇਆਮ ਦੇਸ਼ ਦੇ ਅੰਦਰ ਕਤਲੇਆਮ ਹੋਏ, ਉਹਨਾਂ ਨੂੰ ਦਬਾ ਕੇ ਰੱਖਿਆ, ਉਹਨਾਂ ਨੇ ਐਫ ਆਈ ਆਰਾਂ ਦਰਜ ਨਹੀਂ ਹੋਈਆਂ, ਉਹਨਾਂ ਦੇ ਕੋਈ ਕਾਨੂੰਨੀ ਉਹਦੇ ਤੇ ਕਾਰਵਾਈ ਨਹੀਂ ਹੋਈ।
ਜੀ
ਸੋ ਅਸੀਂ ਇਹ ਕਹਿੰਦੇ ਹਾਂ ਕਿ ਹੁਣ ਪਿਛਲੇ ਦਿਨਾਂ 'ਚ ਤੁਸੀਂ ਦੇਖੋ ਕਿ ਕਈ ਖਬਰਾਂ ਆਉਂਦੀਆਂ ਕਿ ਪਿਛਲੇ ਪੰਜਾਬ ਜਿਹੜੇ ਪੁਲਿਸ ਮੁਕਾਬਲੇ ਹੋਏ, ਉਹਨਾਂ ਦੇ ਅਫਸਰ ਜਿਹੜੇ ਆ ਹੁਣ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ।
ਹਾਂ ਜੀ।
ਉਸ ਸਮੇਂ ਦੇ ਉੱਤੇ ਉਹਨਾਂ ਦੇ ਲਈ ਜਿਹੜੀਆਂ ਜਿਵੇਂ ਕਹਿੰਦੇ ਨੇ ਨਾ ਵੀ ਕਾਨੂੰਨੀ ਕੋਈ ਉਹਨਾਂ ਨੇ ਚਾਰਾਜੋਈ ਨਹੀਂ ਹੋਣ ਦਿੱਤੀ, ਤੇ ਪਰ ਫਿਰ ਵੀ ਸਮੇਂ ਦੇ ਨਾਲ ਇਹ ਸੱਚਾਈ ਜਿਹੜੀ ਆ ਅੱਗੇ ਆਉਣੀ ਚਾਹੀਦੀ।
ਗਰੇਵਾਲ ਸਾਹਿਬ, ਆਪਾਂ ਥੋੜ੍ਹਾ ਜਿਹਾ ਹੁਣ ਵਿਸ਼ੇ ਤੋਂ ਉਧਰ ਚੱਲੀਏ। ਉਧਰ ਵੀ ਧਾਰਮਿਕ ਭਾਵਨਾਵਾਂ ਜਿਹੜੀਆਂ ਹੈਗੀਆਂ ਵੱਡੀ ਠੇਸ ਪਹੁੰਚੀ ਆ, ਕਿਉਂਕਿ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਅੰਮ੍ਰਿਤਸਰ ਵਿਖੇ ਹੈਰੀਟੇਜ ਸਟਰੀਟ ਦੇ ਨੇੜੇ, ਜਿਹੜਾ ਹੈਰੀਟੇਜ ਸਟਰੀਟ ਬਣੀ ਹੋਈ ਆ ਹਰਿਮੰਦਰ ਸਾਹਿਬ ਦੇ ਨੇੜੇ, ਉੱਥੇ ਭੰਨ ਤੋੜ ਹੋ ਜਾਂਦੀ ਹੈ ਤੇ ਉਹਦੇ ਬਾਰੇ ਕਾਫੀ ਵਿਵਾਦ ਬਣ ਗਿਆ।
ਹੂੰ
ਜਿਹੜਾ ਕਿ ਭੰਨ ਤੋੜ ਕਰਨ ਵਾਲਾ ਉਹ ਵੀ ਸਿੱਖ ਆ, ਤੇ ਉਹ ਵੀ ਸ਼ਾਇਦ ਜੇਕਰ ਜਨਰਲ ਸਮਾਜ ਨਾ ਹੁੰਦਾ ਤਾਂ ਜ਼ਿਆਦਾ ਰੌਲਾ ਪੈਂਦਾ, ਪਰ ਉਹ ਵੀ ਐਸਸੀ ਆ।
ਹੂੰ
ਤੇ ਇਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਇਹਦੇ ਬਾਰੇ ਕਰੋ, ਕਿਉਂਕਿ ਉੱਧਰੋਂ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਜਿਹੜਾ ਹੈਗਾ ਵਿਜੇ ਸਾਂਪਲਾ ਨੇ, ਜਿਹੜਾ ਕੇਂਦਰੀ ਆਗੂ ਆ, ਉਹਨੇ ਇਹਨਾਂ ਤੋਂ ਵੀ ਸ਼੍ਰੋਮਣੀ ਕਮੇਟੀ ਤੋਂ ਵੀ ਸਪਸ਼ਟੀਕਰਨ ਮੰਗ ਲਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਤੋਂ ਮੰਗ ਲਿਆ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਉਹਦੇ ਬਾਰੇ ਜਾਇਜ਼ ਆ ਜਿਹੜਾ ਉਹਨਾਂ ਨੇ ਉੱਧਰ ਵੀ ਜਿਹੜਾ ਹੈਗਾ ਉਂਗਲ ਚੱਕੀ ਆ ਵੈਸੇ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਗੱਲ ਦੀ ਡਟ ਕੇ ਨਿੰਦਾ ਕੀਤੀ ਹੈ ਕਿ ਵਿਜੇ ਸਾਂਪਲਾ ਨੇ ਜਿਹੜਾ ਮੁੱਦਾ ਉਠਾਇਆ ਉਹ ਬਹੁਤ ਮਾੜੀ ਗੱਲ ਆ।
ਜੀ ਜੀ
ਉਹਨੂੰ ਅਸੀਂ ਮਤਲਬ ਕਿੰਨਾ ਕੁ ਵੀ ਨਿੰਦ ਸਕਦੇ ਹਾਂ ਕਿ ਵਿਜੇ ਸਾਂਪਲਾ ਇੰਨੇ ਅਨਪੜ੍ਹ ਨਹੀਂ ਹੈਗੇ ਕਿ ਉਹਨਾਂ ਨੂੰ ਪਤਾ ਨਾ ਹੋਵੇ ਕਿ ਜਿਹੜੇ ਬਾਬਾ ਰਾਓ ਅੰਬੇਦਕਰ ਜੀ ਦਾ ਬੁੱਤ ਕਿੱਥੇ ਲੱਗਾ। ਉਹ ਬੁੱਤ ਤਾਂ ਜਿਹੜਾ ਵਾ ਸੈਂਟਰਲ ਹਾਊਸ ਦੇ ਬਿਲਕੁਲ ਉੱਥੇ ਬਾਹਰ ਲੱਗਾ ਤੇ ਦਰਬਾਰ ਸਾਹਿਬ ਤੋਂ ਕਰੀਬ ਇੱਕ ਕਿਲੋਮੀਟਰ ਜਾਂ ਸਵਾ ਕਿਲੋਮੀਟਰ ਦੀ ਦੂਰੀ ਤੇ ਆ। ਉਹ ਜਿੰਨਾ ਏਰੀਆ ਵਾ ਉਹ ਇੱਕ ਗਲਿਆਰਾ ਹੈਗਾ, ਪਰ ਉਹ ਏਰੀਆ ਸਾਰੇ ਦਾ ਸਾਰਾ ਉਹ ਸਰਕਾਰ ਦੇ ਪ੍ਰਬੰਧ ਅਧੀਨ ਹੈ। ਹੁਣ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਕਿ ਰੌਲਾ ਪਾਇਆ ਸਿੱਖਾਂ ਨੇ ਵੀ ਇਹ ਗਲਿਆਰਾ ਜਦੋਂ ਅਕਾਲੀ ਦਲ ਦੀ ਸਰਕਾਰ ਨੇ ਬਣਾਇਆ ਸੀ, ਉਦੋਂ ਜਿਹੜੀਆਂ ਸਕਰੀਨਾਂ ਲੱਗੀਆਂ ਉੱਥੇ ਸਾਰਾ ਦਿਨ ਗੁਰਬਾਣੀ ਚੱਲਦੀ ਸੀ, ਤੇ ਮੌਜੂਦਾ ਸਰਕਾਰ ਨੇ ਤਾਂ ਉਹ ਗੁਰਬਾਣੀ ਬੰਦ ਕਰਕੇ ਉੱਥੇ ਐਡਾਂ ਚਲਾਤੀਆਂ। ਉਹੀ ਏਰੀਏ ਦੀ ਗੱਲ ਕਰਦੇ ਹਾਂ। ਤੇ ਉੱਥੇ ਜਿਹੜਾ ਵੀ ਇਹ ਘਟਨਾ ਵਾਪਰੀ ਹੈ ਬਹੁਤ ਮਾੜੀ ਹੈ, ਇੱਕ ਵੱਡੀ ਸਾਜ਼ਿਸ਼ ਹੈ। ਤੇ ਮੈਂ ਇਹਨੂੰ ਵੀ ਅੱਧੀ ਓਡੀ ਵੱਡੀ ਸਾਜ਼ਿਸ਼ ਹੀ ਕਹੂੰਗਾ ਕਿ ਵਿਜੇ ਸਾਂਪਲਾ ਕਹਿੰਦੇ ਆ ਵੀ ਸ਼੍ਰੋਮਣੀ ਕਮੇਟੀ ਦੇ ਕੀ ਨਾ ਇਹਦਾ ਜਵਾਬ ਦੇਵੇ, ਜਦੋਂ ਕਿ ਜਿਹੜੀ ਮੌਜੂਦਾ ਸਰਕਾਰ ਆ ਉਹ ਤੋਂ ਸਵਾਲ ਨਹੀਂ ਪੁੱਛ ਰਹੇ।
ਹੂੰ
ਜਿਹੜੀ ਸਰਕਾਰ ਦਾ ਪ੍ਰਬੰਧ ਆ ਇੱਥੇ ਲਾਅ ਐਂਡ ਆਰਡਰ ਦਾ, ਪ੍ਰਸ਼ਾਸਨਿਕ ਆ, ਉਹਨੂੰ ਤਾਂ ਪੁੱਛਿਆ ਨਹੀਂ ਉਹਨਾਂ ਨੇ। ਸਰਕਾਰ ਵਿੱਚ ਜਾਂ ਤਾਂ ਇੱਥੇ ਭਾਰਤੀ ਕੀ ਨਾ ਆਮ ਆਦਮੀ ਪਾਰਟੀ ਆ ਤੇ ਜਾਂ ਕੇਂਦਰ ਦੇ ਵਿੱਚ ਭਾਜਪਾ ਵਾ।
ਇਹ ਕੀ ਕੀ ਹੋ ਸਕਦਾ ਜਿਹੜਾ ਇਹ ਘਟਨਾ ਵਾਪਰੀ ਆ, ਕਿਉਂਕਿ ਐਨ ਛੱਬੀ ਜਨਵਰੀ ਵਾਲੇ ਦਿਨ ਆ, ਕੀ ਇਹ ਕੋਈ ਪੰਜਾਬ ਨੂੰ ਦੁਬਾਰਾ?
ਦੇਖੋ, ਇਹ ਗੱਲ ਇਹ ਗੱਲ ਬਿਲਕੁਲ ਕਲੀਅਰ ਆ ਕਿ ਇੱਕ ਸ਼ਰਾਰਤ ਆ, ਉਹ ਸ਼ਰਾਰਤ ਨੂੰ ਸਿੱਖਾਂ ਨਾਲ ਜੋੜਨ ਦੀ ਸਭ ਤੋਂ ਉਦੋਂ ਵੀ ਮਾੜੀ ਸ਼ਰਾਰਤ ਆ। ਉਹ ਬੰਦਾ ਫੜਿਆ ਜਾ ਚੁੱਕਿਆ, ਪੁਲਿਸ ਦੀ ਕਸਟਡੀ 'ਚ ਆ। ਸਾਨੂੰ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਬੰਦਾ ਫੜਿਆ ਗਿਆ, ਜਲਦੀ ਤੋਂ ਜਲਦੀ ਦੱਸਣ ਦਾ ਖੁਰਾ ਖੋਜ ਕਿੱਥੋਂ ਆ, ਕੌਣ ਆ ਉਹ ਬੰਦਾ, ਉਹਨੂੰ ਕਿਹਨੇ ਭੇਜਿਆ, ਕੀ ਉਹਦੀ ਮਨਸ਼ਾ ਸੀ, ਕਿੱਦਾਂ ਦੀ ਗੱਲ ਹੈ। ਸੋ ਇਸ ਕਰਕੇ ਇਹ ਗੱਲ ਠੀਕ ਹੈ, ਮੈਂ ਇਹ ਗੱਲ 'ਚ ਕੋਈ ਗੁਰੇਜ਼ ਨਹੀਂ ਕਰਦਾ ਕਿ ਸੰਵਿਧਾਨ ਦੇ ਅੰਦਰ ਸਾਡੇ ਲਈ ਜਿਹੜਾ ਬਣਿਆ ਸੰਵਿਧਾਨ ਆ, ਉੱਥੋਂ ਦੀਆਂ ਸਮੇਂ ਦੀਆਂ ਸਰਕਾਰਾਂ ਨੇ ਸੰਵਿਧਾਨ ਨੂੰ ਆਪਦੇ ਮੁਤਾਬਕ ਵਰਤਿਆ, ਸਿੱਖਾਂ ਨੂੰ ਨਿਆਂ ਨਹੀਂ ਮਿਲਿਆ। ਇਹ ਵੀ ਇੱਕ ਰੰਜ ਆ, ਇਹ ਵੀ ਇੱਕ ਮੁੱਦਾ ਵਾ ਜਿਸ ਮੁੱਦੇ ਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ, ਪਰ ਉਹਦੇ 'ਚ ਅੰਬੇਦਕਰ ਸਾਹਿਬ ਦਾ ਕੋਈ ਮਸਲਾ ਨਹੀਂ। ਅਸੀਂ ਅੰਬੇਦਕਰ ਸਾਹਿਬ ਦਾ ਸਤਿਕਾਰ ਕਰਦੇ ਹਾਂ। ਜਿਹੜਾ ਵੀ ਕੁਝ ਹੋ ਰਿਹਾ, ਇਹ ਕਿਸੇ ਨਾ ਕਿਸੇ ਢੰਗ ਨਾਲ ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਦਾ ਹਿੱਸਾ, ਜਿਹੜਾ ਕਿ ਜਲਦੀ ਹੀ ਇਹ ਇਹਦਾ ਇਹ ਨਸ਼ਰ ਹੋਣੀ ਚਾਹੀਦੀ ਆ।
ਗਰੇਵਾਲ ਸਾਹਿਬ, ਸਮਾਂ ਬਹੁਤ ਹੋ ਗਿਆ, ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਤੁਹਾਡਾ ਬੜਾ ਧੰਨਵਾਦ ਤੇ ਹੁਣ ਅਸੀਂ ਇਜਾਜ਼ਤ ਲਈਏ ਦਰਸ਼ਕਾਂ ਤੋਂ। ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਵਿਸ਼ੇ ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।